Pulling up black windows once you go down. You must be crazy if you think that I'ma slow down. Don't wanna hear it talking shit, fuck the drama. Keep it coming, I'ma send you to your mama. Mister Whip, quick, clip, get the guns out. Dropping bodies in the place till the sun's out. Can't fuck with me, so don't even.
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਹੁਣ ਚੱਲੇ ਟਰੈਕਟਰ 'ਚ ਤੇਲ ਪਾਉਣ। ਆ ਕੇ ਆਪਾਂ ਮੱਕੀ ਵਾਲਾ ਥਾਂ ਮਾੜਾ ਜਿਹਾ ਤਿਆਰ ਕਰਨਾ ਸੀਗਾ, ਦੋ ਕਿੱਲੇ। ਚੱਲਦੇ ਆ ਜੀ, ਫਿਰ ਮਿਲਦੇ ਆ ਤੁਹਾਨੂੰ ਤੇਲ ਪਾਉਣ ਤੇ। ਤੇ ਲਓ ਵੀ ਮਿੱਤਰੋ, ਕਰਾ ਲਈ ਟੈਂਕੀ ਫੁੱਲ ਤੇ ਚੱਲਦੇ ਆ ਹੁਣ ਜਾ ਕੇ ਵਾਹੁੰਦੇ ਆ। ਮਿੱਤਰੋ ਤਵੀਆਂ ਪਾ ਲਈਆਂ, ਹੁਣ ਚੱਲਦੇ ਆ ਤੇ ਵਾਹੁੰਦੇ ਆ ਜਾ ਕੇ, ਫਿਰ ਦਿਖਾਉਂਦੇ ਆ ਜੀ। ਹਾਂਜੀ ਤੇ ਲਓ ਵੀ ਮਿੱਤਰੋ, ਲੈ ਕੇ ਤਵੀਆਂ ਪਹੁੰਚ ਗਏ ਸੀਗੇ ਮੋਟਰ ਤੇ। ਤੇ ਗਾਹਾਂ ਰੀਪਰ ਚੱਲ ਰਿਹਾ, ਗਰਦ ਬਹੁਤ ਪਊਗੀ ਮੈਨੂੰ ਲੱਗਦਾ। ਆਪਾਂ ਇੱਥੇ ਉੱਤਰ ਜਾ ਕੇ ਦੇਖਾਂਗੇ, ਬਾਕੀ ਨਿਊ ਹਾਲੈਂਡ ਚੱਲ ਰਿਹਾ ਮੇਰੇ ਵੀਰੋ। ਤੇ ਲਓ ਵੀ ਮਿੱਤਰੋ, ਆਹ ਦੋ ਕਿੱਲੇ ਨੇ, ਇੱਥੇ ਵੀ ਲਾਉਣੀ ਆ ਮੱਕੀ। ਇੱਧਰ ਚੱਲ ਰਹੀ ਆ ਬਾਰੀ। ਪਹਿਲਾਂ ਇੱਕ ਵਾਰ ਤਵੀਆਂ ਨਾਲ ਵਾਵਾਂਗੇ ਜਾਂ ਦੋ ਵਾਰ ਫਿਰ ਹਲਾਂ ਨਾਲ ਵਾਵਾਂਗੇ ਜੀ, ਫਿਰ ਦਿਖਾਵਾਂਗੇ ਤੁਹਾਨੂੰ। ਤੇ ਲਓ ਵੀ ਮਿੱਤਰੋ, ਚੱਲ ਰਿਹਾ ਟਰੈਕਟਰ, ਇੰਨਾ ਕੁ ਵਾਹਿਆ ਗਿਆ, ਕਿੱਲਾ ਕਿੱਲਾ ਕੁ ਰਹਿ ਗਿਆ। ਫਿਰ ਦੋ ਹੋਰ ਲਾਉਣੇ ਆ, ਫਿਰ ਲੈ ਕੇ ਆਉਣੇ ਹਲ। ਦੋ ਹੋਰ ਲਾ ਕੇ ਫਿਰ ਹਲ ਪਾ ਕੇ ਫਿਰ ਹਲਾਂ ਨਾਲ ਵਾਹੁਣੇ ਆ ਜੀ, ਫਿਰ ਕਰਦੇ ਇਹਨੂੰ ਫੁੱਲ ਤਿਆਰ। ਮਿੱਤਰੋ ਗੇੜਾ ਦੇਖਦੇ ਕਿੰਨੇ ਟਾਈਮ ਚਲਾਉਂਦਾ। ਛੇ ਵੱਜ ਕੇ ਦਸ ਮਿੰਟ ਹੋ ਗਏ, ਟਰੈਕਟਰ ਚਲਾਤਾ ਆਪਾਂ, ਦੋ ਕਿੱਲੇ ਦਾ ਘੇਰਾ। ਤੇ ਲਓ ਵੀ ਗੇੜਾ ਹੋਣ ਵਾਲੀ ਆ ਪੂਰਾ ਇਹਦਾ। ਤੇ ਲਓ ਵੀ ਮਿੱਤਰੋ, ਗਿਆਰਾਂ ਤਰਵੰਜਾ ਹੋ ਗਏ, ਮਤਲਬ ਇੱਕ ਡੇਢ ਕੁ ਮਿੰਟੇ ਲੱਗਦਾ। ਬਾਕੀ ਚੈੱਕ ਕਰੋ ਜ਼ੋਰ ਤੁਸੀਂ ਅੱਠ ਅੱਠ ਦੀਆਂ ਤਵੀਆਂ ਤੇ। ਤੇ ਲਓ ਵੀ ਆਹ ਬਾਤ ਆਪਾਂ ਹੁਣ ਹਲ ਲੈ ਕੇ ਆਉਣੇ ਆ, ਤਵੀਆਂ ਕੱਢ ਲਈ ਆਪਾਂ, ਚੱਲਦੇ ਆ ਜੀ, ਹਲ ਲੈ ਕੇ ਆਉਣੇ, ਫਿਰ ਮਿਲਦੇ ਆ। ਤੇ ਲਓ ਵੀ ਮਿੱਤਰੋ, ਹੁਣ ਹਲਾਂ ਨਾਲ ਵਾਹੁਣ ਲੱਗੇ ਸੀਗੇ, ਦਿਨ ਉਦੋਂ ਅਗਲਾ ਹੋ ਗਿਆ ਸੀਗਾ। ਰਾਤ ਫਿਰ ਹਨੇਰਾ ਹੋ ਗਿਆ, ਰਾਤ ਵਾਹਿਆ ਨਹੀਂ, ਹੁਣ ਵਾਹੁਣ ਲੱਗਦੇ ਆ, ਫਿਰ ਦਿਖਾਉਣੀ ਤੁਹਾਨੂੰ। ਹਾਂਜੀ ਮਿੱਤਰੋ, ਤੇ ਹਲਾਂ ਨਾਲ ਡਲੇ ਜੇ ਫੁੱਟ ਨਹੀਂ ਰਹੇ ਹੈਗੇ, ਤੇ ਹੁਣ ਆਪਾਂ ਲੱਕੜਾਂ ਦਾ ਸੁਹਾਗਾ ਪਾ ਕੇ ਲਿਆਉਣੇ ਆ, ਉਹ ਮਾਰਾਂਗੇ ਫਿਰ, ਫਿਰ ਮਿਲਦੇ ਆ ਜੀ। ਹਾਂਜੀ ਤੇ ਲਓ ਵੀ ਸੁਹਾਗਾ ਲਿਆਏ ਆਪਾਂ, ਮਾਰਦੇ ਆ ਹੁਣ, ਫਿਰ ਦਿਖਾਉਣੇ ਆ ਤੁਹਾਨੂੰ ਜੀ। ਹਾਂਜੀ ਤੇ ਆਹ ਖੇਤ ਦੀ ਤਾਂ ਬਣ ਗਈ ਸੀਗੀ ਗੱਲ, ਦੇਖੋ ਤੇ ਇੱਧਰ ਵੀ ਵਾਹ ਦਈਏ ਹੁਣ ਆਪਾਂ, ਥੋੜਾ ਜਿਹਾ ਰਹਿ ਗਿਆ, ਫਿਰ ਮਿਲਦੇ ਹਾਂ ਜੀ। ਹਾਂਜੀ, ਤੇ ਲਓ ਵੀ ਆ ਆਪਾਂ ਦੋਹਰ ਕਰਨਾ ਏ, ਇੱਕ ਵਾਰ ਦਾ ਵਾਅਦਾ, ਹੁਣ ਦੋਹਰ ਕਰਨ ਲੱਗੇ ਸੀਗੇ। ਦੋਹਰ ਕਰਕੇ ਤੇ ਸੁਹਾਗਾ ਮਾਰ ਕੇ ਕਰ ਦਾਂਗੇ ਤਿਆਰ। ਚਲੋ ਫਿਰ ਚੱਲਦੇ ਆਂ ਜੀ, ਚੌਥੇ ਲੋਹ ਚ ਪਾਉਣੇ ਆ। ਤੇ ਲਓ ਵੀ ਮਿੱਤਰੋ, ਸ਼ਾਮ ਹੋ ਗਈ ਤੇ ਉਹ ਪਰਲਾ ਖੇਤ ਕਰਤਾ ਸੀਗਾ ਆਪਾਂ ਰੈਡੀ, ਤੇ ਆ ਵੀ ਬਸ ਹੋਣ ਵਾਲਾ। ਇੱਕ ਵਾਰ ਤੇ ਸੁਹਾਗਾ ਮਾਰ ਕੇ ਦੀ ਦੋਹਰ ਲਾ ਦੋਹਰ ਕਰਾਂਗੇ ਆਪਾਂ, ਰੋੜੇ ਵਿੱਚ ਵਿੱਚ ਖਾਸ ਆ, ਫਿਰ ਉਹ ਸੁਹਾਗੇ ਨਾਲ ਵੱਟ ਜਾਣਗੇ ਲੱਕੜ ਵਾਲੇ ਨਾਲ। ਤੇ ਆਹ ਕਰਕੇ ਫਿਰ ਆਪਾਂ ਮੱਕੀ ਬਜਾਉਂਦੇ ਜੀ ਕੱਲ ਨੂੰ, ਫਿਰ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਤੇ ਲਓ ਵੀ ਮਿੱਤਰੋ, ਆ ਗਿਆ ਸੀਗਾ ਬੰਦਾ ਮੱਕੀ ਬੀਜਣ ਵਾਲਾ, ਤੇ ਆਪਾਂ ਪਿੱਛੇ ਰੱਖ ਲਿਆ ਸਮਾਨ, ਤੇ ਹੁਣ ਚੱਲਦੇ ਆ ਮੋਟਰ ਤੇ ਲੈ ਕੇ, ਫੇਰ ਮਿਲਦੇ ਆ ਜੀ ਤੁਹਾਨੂੰ, ਦਿਖਾਉਂਦੇ ਆ ਜਾ ਕੇ। ਹਾਂਜੀ, ਤੇ ਉਹ ਜਾਂਦਾ ਮੂਹਰੇ ਟਰੈਕਟਰ, ਚੱਲਦੇ ਆ ਜੀ। ਲਓ ਵੀ ਮਿੱਤਰੋ, ਲੱਗ ਗਈ ਸੀਗੀ ਮੱਕੀ ਬੀਜਣ, ਪਹਿਲਾਂ ਆਹ ਕਿਆਰਾ ਬੀਜਣਾ, ਫਿਰ ਆਹ ਬੀ ਲੈ ਕੇ ਚੱਲਦੇ ਬੀ ਪਾਉਣੇ ਆ ਹੁਣ। ਹਾਂਜੀ, ਤੇ ਮੱਕੀ ਬੀਜਤੀ ਸੀਗੀ ਆਪਾਂ, ਤੇ ਪਹਿਲਾ ਪਾਣੀ ਲਾਉਂਦੇ, ਹੁਣ ਦੂਆ ਪਾਣੀ ਲਾਉਣ ਲੱਗੇ ਆ। ਮੱਕੀ ਦੇਖੋ ਆਪਣੀ ਨਿਕਲੀ ਥੋੜੀ ਥੋੜੀ, ਕਰੋ ਚੈੱਕ। ਲਓ ਵੀ ਮਿੱਤਰੋ, ਪਾਣੀ ਚੱਲ ਰਿਹਾ। ਮੱਕੀ ਆਪਾਂ ਬੀਜੀ ਸੀਗੀ ਤਿੰਨ ਤਰੀਕ ਨੂੰ, ਤੇ ਹੁਣ ਦੇਖਦੇ ਆ ਇਹ ਕਿੰਨੇ ਦਿਨਾਂ ਚ ਹੁੰਦੀ ਆ ਪੂਰੀ ਚਾਰ ਦੇ ਲਾਇਕ, ਤੇ ਫਿਰ ਦਿਖਾਵਾਂਗੇ ਤੁਹਾਨੂੰ। ਇਹ ਬੀ ਹੈਗਾ ਸਤੱਤਰ ਪੰਜਾਹ। ਹਾਂਜੀ ਮਿੱਤਰੋ, ਅੱਜ ਦੇ ਵਲੌਗ ਦੇ ਵਿੱਚ ਇੰਨਾ ਕਿ ਜੇਕਰ ਵਲੌਗ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ।